ਕਹਿੰਦੇ ਨੇ, ਕਰੇ ਕੋਈ ਤੇ ਭਰੇ ਕੋਈ। ਜੀ ਹਾਂ, ਇਹ ਕਹਾਵਤ ਬਿਲਕੁਲ ਇਸ ਖਬਰ ਦੇ ਨਾਲ ਢੁੱਕਦੀ ਹੈ। ਅਸੀਂ ਤੁਹਾਨੂੰ ਇੱਕ ਅਜਿਹੀ ਖਬਰ ਸੁਣਾਉਣ ਜਾ ਰਹੇ ਹਾਂ ਕਿ ਜਿਸ ਦਾ ਗੱਡੀ ਵਾਲੇ ਦਾ ਆਪਣਾ ਨੁਕਸਾਨ ਵੀ ਹੁੰਦਾ ਹੈ, ਪਰ ਉਸ ਨੂੰ ਉਸ ਦੀ ਭਰਪਾਈ ਵੀ ਕਰਨੀ ਪੈ ਰਹੀ ਹੈ। ਹੁਣ ਭਰਪਾਈ ਕਿਸ ਤਰ੍ਹਾਂ ਕਰਨੀ ਪੈ ਰਹੀ ਹੈ, ਸੁਣੋ ਇਸ ਪੂਰੀ ਖਬਰ ਦੇ ਵਿੱਚ। ਪਰਵਿੰਦਰ ਸਿੰਘ ਆਪਣੀ ਬਿਮਾਰ ਪਤਨੀ ਨੂੰ ਪਿੰਡ ਬੱਜੋ ਤੋਂ ਨਵਾਂ ਸ਼ਹਿਰ ਲੈ ਕੇ ਆ ਰਹੇ ਸੀ। ਉਹਨਾਂ ਨੇ ਸੋਚਿਆ ਕਿ ਰੇਲਵੇ ਰੋਡ ਦੇ ਉੱਪਰ ਤਾਂ ਕੁਝ ਵਰਸ਼ਾ ਵੀ ਹੋਈ ਆ, ਕਾਫੀ ਚਿੱਕੜ ਹੋਏਗਾ, ਗਾਰਾ ਹੋਏਗਾ, ਗੱਡੀ ਕਿਤੇ ਉਸ ਦੇ ਵਿੱਚ ਫਸ ਨਾ ਜਾਵੇ। ਤੇ ਉਹ ਕਰਿਆਮ ਤੋਂ ਹੁੰਦੇ ਹੋਏ ਬੇਗਮਪੁਰ ਪਾਸੇ ਵੱਲ ਸੜਕ ਵੱਲ ਨੂੰ ਚਲੇ ਗਏ। ਤਾਂ ਉੱਤੇ ਅਚਾਨਕ ਕੀ ਹੋਇਆ ਕਿ ਸੜਕ ਦੇ ਵਿੱਚ ਜੋ ਕਿਹਾ ਜਾ ਰਿਹਾ ਹੈ ਕਿ ਇੱਕ ਟੋਇਆ ਪਿਆ ਹੋਇਆ ਸੀ, ਜਿਸ ਕਰਕੇ ਗੱਡੀ ਜਿਹੜੀ ਹੈਗੀ ਆ ਉਹ ਅਨਬੈਲੈਂਸ ਹੋ ਜਾਂਦੀ ਹੈ ਤੇ ਉਹ ਗੱਡੀ ਇੱਕ ਜਿਹੜੀ ਆ ਖੰਭੇ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਤੇ ਜਦੋਂ ਵੀ ਉਹ ਗੱਡੀ ਖੰਭੇ ਦੇ ਨਾਲ ਟਕਰਾਉਂਦੀ ਹੈ ਤਾਂ ਬਿਜਲੀ ਦਾ ਜਿਹੜਾ ਖੰਭਾ ਹੈਗਾ ਆ ਉਹ ਗੱਡੀ ਦੇ ਉੱਪਰ ਡਿੱਗ ਜਾਂਦਾ ਹੈ ਤੇ ਗੱਡੀ ਵੀ ਟੁੱਟ ਜਾਂਦੀ ਹੈ। ਤੇ ਬਿਜਲੀ ਦੀਆਂ ਤਾਰਾਂ ਵਿੱਚ ਕਰੰਟ ਹੋਣ ਕਰਕੇ ਉਹਨਾਂ ਨੂੰ ਗੱਡੀ ਵਿੱਚ ਬੈਠਿਆਂ ਤੇ ਕੁਝ ਝਟਕਾ ਵੀ ਲੱਗਦਾ ਹੈ। ਉਸ ਦੀ ਬਿਮਾਰ ਪਤਨੀ ਨੂੰ ਰਿਸ਼ਤੇਦਾਰਾਂ ਦੀ ਮਦਦ ਦੇ ਨਾਲ ਨਵੇਂ ਸ਼ਹਿਰ ਪਹੁੰਚਾਇਆ ਜਾਂਦਾ ਹੈ। ਤੇ ਹੁਣ ਸੁਣਨ ਵਿੱਚ ਇਹ ਵੀ ਆਇਆ ਹੈ ਕਿ ਬਿਜਲੀ ਵਿਭਾਗ ਜੋ ਮੌਕੇ ਦੇ ਉੱਪਰ ਪਹੁੰਚ ਜਾਂਦਾ ਹੈ ਤੇ ਉਹ ਜਿਹੜਾ ਆ ਕਿ ਬਿਜਲੀ ਦਾ ਖੰਭਾ ਜਿਹੜਾ ਉਸ ਦੀ ਗੱਡੀ ਵੱਜਣ ਕਾਰਨ ਟੁੱਟਾ ਹੈ, ਉਸ ਤੋਂ ਹਰਜਾਨੇ ਦੀ ਮੰਗ ਕਰ ਰਹੇ ਹਨ। ਹੁਣ ਸੋਚਣ ਦੀ ਗੱਲ ਇਹ ਹੈ ਕਿ ਉਹ ਵਿਅਕਤੀ ਜੋ ਕਿ ਰੇਲਵੇ ਰੋਡ ਦੇ ਖੱਡਿਆਂ ਤੋਂ, ਰੇਲਵੇ ਰੋਡ ਤੇ ਪਏ ਟੋਇਆਂ ਤੋਂ ਬਚਣ ਦੀ ਖਾਤਰ ਇਸ ਪਾਸੇ ਵੱਲ ਨੂੰ ਚਲਾ ਗਿਆ ਕਿ ਸ਼ਾਇਦ ਜਿਹੜਾ ਆ ਕਿ ਇੱਧਰ ਜਿਹੜਾ ਹੈ ਕੋਈ ਗੱਡੀ ਦਾ ਬਚਾਅ ਹੋ ਜਾਵੇ, ਪਰ ਨਹੀਂ ਹੋਇਆ। ਉਸ ਦਾ ਇਸ ਦੇ ਵਿੱਚ ਕੀ ਕਸੂਰ ਹੈ? ਹੁਣ ਬਿਜਲੀ ਵਿਭਾਗ ਜੋ ਕਿਹਾ ਜਾ ਰਿਹਾ ਹੈ ਉਸ ਤੋਂ ਹਰਜਾਨੇ ਦੀ ਮੰਗ ਕਰ ਰਿਹਾ ਹੈ ਤੇ ਉਸ ਨੂੰ ਜਿਹੜਾ ਉਹ ਖੰਭਾ ਟੁੱਟਿਆ ਹੈ ਉਸ ਦਾ ਹਰਜਾਨਾ ਦੇਣਾ ਪਵੇਗਾ ਤਾਂ ਜੋ ਖੰਭੇ ਨੂੰ ਮੁੜ ਤੋਂ ਲਗਾਇਆ ਜਾਵੇ। ਪਰ ਇਹਨਾਂ ਸੜਕਾਂ ਤੇ ਪਏ ਹੋਏ ਜਿਹੜੇ ਟੋਏ ਨੇ, ਨਿਤ ਦਿਨ ਹਾਦਸੇ ਹੋ ਰਹੇ ਨੇ, ਮੌਤਾਂ ਹੋ ਰਹੀਆਂ ਹਨ, ਐਕਸੀਡੈਂਟ ਹੋ ਰਹੇ ਨੇ, ਸਿਰਫ ਤੇ ਸਿਰਫ ਜੋ ਟੋਇਆਂ ਦੇ ਕਾਰਨ ਹੋ ਰਹੇ ਨੇ। ਇਸ ਦਾ ਹਰਜਾਨਾ ਜਿਹੜਾ ਆ ਕੌਣ ਦੇਵੇਗਾ? ਇਸ ਦੇ ਵਿੱਚ ਗੱਡੀ ਵਾਲੇ ਪਰਵਿੰਦਰ ਸਿੰਘ ਦਾ ਆਪਣਾ ਕੀ ਕਸੂਰ ਹੈ ਕਿ ਉਸਨੇ ਟੋਇਆਂ ਤੋਂ ਬਚਾਉਂਦੇ ਹੋਏ ਗੱਡੀ ਜਿਹੜੀ ਹੈਗੀ ਆ ਰੇਲਵੇ ਰੋਡ ਦੀ ਖਸਤਾ ਹਾਲਤ ਦੇਖ ਕੇ ਇਸ ਪਾਸੇ ਨੂੰ ਵੱਲ ਲੈ ਗਿਆ, ਕਿ ਉਸ ਦਾ ਇੰਨਾ ਕੁ ਕਸੂਰ ਹੈ? ਤੇ ਸੜਕ ਦੇ ਵਿੱਚ ਟੋਇਆ ਜੋ ਪਿਆ ਹੋਇਆ ਸੀ, ਕੀ ਇਹ ਪਰਮਿੰਦਰ ਸਿੰਘ ਨੇ ਪਾਇਆ ਹੋਇਆ ਸੀ? ਇਹ ਤੇ ਜਿਹੜਾ ਹੈਗਾ ਆ ਕਿ ਸੰਬੰਧਿਤ ਵਿਭਾਗ ਜਿਹੜਾ ਹੈਗਾ ਆ ਉਹਨਾਂ ਦੀ ਅਣਗਹਿਲੀ ਹੈਗੀ ਆ। ਸੜਕਾਂ ਦੇ ਵਿੱਚ ਥਾਂ ਥਾਂ ਖੱਡੇ ਪਏ ਹੋਏ ਨੇ। ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਗੱਡੀ ਦੇ ਉੱਪਰ ਜਿਹੜਾ ਖੰਭਾ ਡਿੱਗਿਆ ਹੋਇਆ ਆ।
ਗੱਡੀ ਦੀ ਕੀ ਹਾਲਤ ਹੈਗੀ ਆ। ਸ਼ੁਕਰ ਹੈ ਰੱਬ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਹੀਂ ਤੇ ਐਡਾ ਵੱਡਾ ਖੰਭਾ ਹੋਵੇ ਤੇ ਉਹਦੀਆਂ ਤਾਰਾਂ ਦੇ ਵਿੱਚ ਕਰੰਟ ਹੋਵੇ ਤੇ ਕੋਈ ਵੀ ਹਾਦਸਾ ਹੋ ਸਕਦਾ ਸੀ। ਫਿਰ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ? ਉਸ ਦਾ ਜ਼ਿੰਮੇਵਾਰ ਕਿਸ ਨੂੰ ਅਸੀਂ ਕਹਿੰਦੇ? ਪਰਮਿੰਦਰ ਸਿੰਘ ਦੀ ਇਸ ਦੇ ਵਿੱਚ ਕੀ ਗਲਤੀ ਹੈ ਕਿ ਉਹ ਬਿਜਲੀ ਵਿਭਾਗ ਨੂੰ ਹਰਜਾਨਾ ਦੇਵੇ? ਤਾਂ ਇਸ ਦਾ ਮਤਲਬ ਇਹ ਵੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਜਿਸ ਦੀ ਗੱਡੀ ਟੁੱਟੀ ਹੈਗੀ ਆ, ਜਿਸ ਦਾ ਗੱਡੀ ਦਾ ਨੁਕਸਾਨ ਹੋਇਆ ਹੈਗਾ ਤੇ ਉਹਨਾਂ ਨੂੰ ਜਿਹੜਾ ਥੋੜ੍ਹਾ ਜੋ ਕਿਹਾ ਜਾ ਰਿਹਾ ਹੈ ਕਰੰਟ ਵੀ ਲੱਗਾ ਹੈ, ਕਿ ਉਸ ਦਾ ਜਿਹੜਾ ਹਰਜਾਨਾ ਹੈ ਕਿ ਉਹ ਸੜਕ ਵਿਭਾਗ ਵਾਲੇ ਦੇਣਗੇ? ਉਸ ਦਾ ਹਰਜਾਨਾ ਕੌਣ ਦੇਵੇਗਾ? ਸੋ ਸਾਡੇ ਦੇਸ਼ ਦੇ ਵਿੱਚ ਜਿਹੜਾ ਆ ਸੜਕਾਂ 'ਤੇ ਪਏ ਹੋਏ ਟੋਇਆਂ ਦੇ ਵੱਲ ਕੋਈ ਧਿਆਨ ਨਹੀਂ ਕਰਦਾ, ਪਰ ਜੋ ਐਕਸੀਡੈਂਟ ਹੋ ਜਾਂਦਾ ਹੈ, ਗੱਡੀਆਂ ਵਾਲਿਆਂ ਦਾ ਕਸੂਰ ਜਿਹੜਾ ਉਹ ਕੱਢ ਦਿੱਤਾ ਜਾਂਦਾ ਹੈ। ਹੁਣ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ। ਅਸੀਂ ਤੇ ਇਹ ਕਹਾਂਗੇ ਕਿ ਜਿਹੜਾ ਗੱਡੀਆਂ ਦੀ ਹਰ ਜਗ੍ਹਾ ਜਿਹੜੇ ਆ ਚਲਾਨ ਕੱਟੇ ਜਾਂਦੇ ਹੈਗੇ ਆ, ਹਰ ਜਗ੍ਹਾ ਸਾਰਾ ਕੁਝ ਕੀਤਾ ਜਾਂਦਾ ਹੈ, ਕਾਨੂੰਨ ਤੇ ਆਪਣਾ ਕੰਮ ਪੂਰਾ ਕਰੀ ਜਾਂਦਾ ਹੈ, ਪਰ ਇਹਨਾਂ ਦੀਆਂ ਜਿਹੜੀਆਂ ਸੜਕਾਂ ਨੇ, ਸੜਕਾਂ 'ਤੇ ਪਏ ਹੋਏ ਟੋਇਆਂ ਦੀ ਖਾਤਰ, ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਪਰਮਿੰਦਰ ਸਿੰਘ ਦੀ ਜਿਹੜੀ ਗੱਡੀ ਹੈਗੀ ਆ ਉਹ ਅਨਬੈਲੈਂਸ ਹੋ ਜਾਂਦੀ ਆ, ਅਨਬੈਲੈਂਸ ਹੋ ਕੇ ਖੰਭੇ ਦੇ ਨਾਲ ਟਕਰਾਉਂਦੀ ਆ ਤੇ ਖੰਭਾ ਗੱਡੀ ਦੇ ਉੱਪਰ ਡਿੱਗ ਜਾਂਦਾ ਹੈ, ਗੱਡੀ ਵੀ ਅੱਗੇ ਤੋਂ ਟੁੱਟ ਜਾਂਦੀ ਹੈ। ਤੇ ਉਸ ਦੇ ਵਿੱਚ ਜੋ ਪਰਮਿੰਦਰ ਸਿੰਘ ਆਪਣੀ ਬਿਮਾਰ ਪਤਨੀ ਦੇ ਨਾਲ ਬੈਠਾ ਹੋਇਆ ਸੀ, ਉਹਨਾਂ ਨੂੰ ਵੀ ਜੋ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਵੀ ਬਿਜਲੀ ਦਾ ਥੋੜ੍ਹਾ ਕਰੰਟ ਲੱਗਦਾ ਆ, ਝਟਕੇ ਲੱਗਦੇ ਹੈ। ਤੇ ਬਿਜਲੀ ਮਹਿਕਮਾ ਜਿਹੜਾ ਆ, ਜੋ ਸੁਣਨ ਵਿੱਚ ਆਇਆ ਹੈ ਕਿ ਇਹ ਗੱਡੀ ਵਾਲੇ ਤੋਂ, ਕਿਉਂਕਿ ਗੱਡੀ ਉਸ ਦੀ ਜਿਹੜੀ ਆ ਉਹ ਖੰਭੇ ਦੇ ਵਿੱਚ ਵੱਜੀ ਹੈਗੀ ਆ, ਉਸ ਤੋਂ ਹਰਜਾਨੇ ਦੀ ਮੰਗ ਕਰ ਰਹੇ ਹਨ। ਪਰ ਉਸ ਦੇ ਪਿੱਛੇ ਜਿਹੜਾ ਕਾਰਨ ਹੈ, ਕਾਰਨ ਸੜਕ ਦੇ ਵਿੱਚ ਪਿਆ ਹੋਇਆ ਜੋ ਖੱਡਾ ਹੈ, ਜੋ ਲੋਕਾਂ ਦੇ ਦੱਸਣ ਮੁਤਾਬਕ ਹੈ, ਜਦੋਂ ਉਹ ਖੱਡੇ ਦੇ ਵਿੱਚ ਗੱਡੀ ਵੱਜਦੀ ਹੈਗੀ ਆ, ਟਾਇਰ ਟਕਰਾਉਂਦਾ ਹੈਗਾ ਆ ਤੇ ਉਹ ਜਿਹੜਾ ਅਨਬੈਲੈਂਸ ਗੱਡੀ ਹੋ ਜਾਂਦੀ ਆ। ਸੁਭਾਵਿਕ ਹੈ ਕਿ ਗੱਡੀ ਅਨਬੈਲੈਂਸ ਹੋਣੀ। ਤੇ ਇਸ ਦਾ ਜ਼ਿੰਮੇਵਾਰ ਕੌਣ ਹੈ? ਕਿ ਸੜਕਾਂ ਦੇ ਹਾਲਤ ਇਹੋ ਜਿਹੀ ਰਹਿੰਦੀ ਹੈ ਕਿ ਆਏ ਦਿਨ ਐਕਸੀਡੈਂਟ ਹੁੰਦੇ ਹਨ, ਆਏ ਦਿਨ ਮੌਤਾਂ ਹੁੰਦੀਆਂ ਹਨ। ਇਸ ਦਾ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਵੇ? ਮੰਨ ਲਓ ਕਿ ਪਰਮਿੰਦਰ ਸਿੰਘ ਤੇ ਬਿਜਲੀ ਵਿਭਾਗ ਨੂੰ ਆਪਣਾ ਖਰਚਾ ਦੇ ਜਾਵੇਗਾ, ਪਰ ਪਰਮਿੰਦਰ ਸਿੰਘ ਨੂੰ ਇਸ ਦੀ ਜੋ ਆ ਘਟਨਾ ਹੋਈ ਹੈਗੀ ਆ, ਜੋ ਇਹ ਗੱਲਬਾਤ ਸੜਕ 'ਤੇ ਪਏ ਦੇ ਟੋਏ ਦੇ ਕਾਰਨ ਹੋਈ ਆ, ਇਸ ਦਾ ਹਰਜਾਨਾ ਕੌਣ ਦੇਵੇਗਾ? ਕੀ ਇਸ ਦਾ ਹਰਜਾਨਾ ਸੜਕੀ ਵਿਭਾਗ, ਸਰਕਾਰ, ਕੋਈ ਕਾਨੂੰਨ ਦੇਵੇਗਾ ਇਹਨਾਂ ਨੂੰ? ਇਹ ਇਹਨਾਂ ਦੇ ਉੱਪਰ ਤੇ ਚਲੋ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕਰਕੇ ਵੀ ਇਹਨਾਂ ਤੋਂ ਹਰਜਾਨਾ ਵਸੂਲ ਸਕਦੇ ਨੇ ਬਿਜਲੀ ਵਾਲੇ, ਕਿਉਂਕਿ ਇਹ ਉਹਨਾਂ ਦੇ ਮਹਿਕਮੇ ਦੇ ਆਪਣੇ ਕਾਨੂੰਨ ਹੁੰਦੇ ਨੇ। ਪਰ ਜੋ ਪਰਮਿੰਦਰ ਸਿੰਘ ਦੇ ਨਾਲ ਵਾਪਰਿਆ ਹੈ, ਉਹ ਸੜਕ 'ਤੇ ਪਏ ਟੋਏ ਦੇ ਕਾਰਨ ਵਾਪਰਿਆ ਹੈ। ਉਸ ਟੋਏ ਦੇ ਉੱਪਰ ਜਿਹੜਾ ਟੋਇਆ ਪਿਆ ਹੈਗਾ, ਪਰਮਿੰਦਰ ਸਿੰਘ ਦੀ ਆਪਣੀ ਗੱਡੀ ਵੀ ਫੁੱਟੀ ਆ, ਥੋੜ੍ਹਾ ਬਹੁਤਾ ਉਹਨਾਂ ਨੂੰ ਜੋ ਦੱਸਿਆ ਜਾ ਰਿਹਾ ਕਰੰਟ ਵੀ ਲੱਗਾ ਹੈ, ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਗੱਡੀ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ। ਉਸ ਦਾ ਜ਼ਿੰਮੇਵਾਰ ਕੌਣ ਹੈ? ਇਹ ਗੱਲ ਵਿਚਾਰਨ ਦੀ ਹੈ, ਸੋਚਣ ਦੀ ਹੈ। ਇਸ ਦੇ ਉੱਪਰ ਵੀ ਕੋਈ ਕਾਨੂੰਨ ਜਿਹੜਾ ਆ ਬਣਨਾ ਚਾਹੀਦਾ ਹੈ ਕਿ ਜਿਸ ਦੇ ਕਾਰਨ ਹਾਦਸਾ ਹੋਇਆ ਹੋਵੇ, ਚਾਹੇ ਉਹ ਕੋਈ ਵੀ ਮਹਿਕਮਾ ਹੋਵੇ, ਉਸ ਤੇ ਵੀ ਕਾਰਵਾਈ ਹੋਣੀ ਬਣਦੀ ਹੈ ਕਿ ਨਹੀਂ ਬਣਦੀ? ਆਪਣੇ ਕਮੈਂਟ ਬਾਕਸ ਵਿੱਚ ਲਿਖੋ।